ਗੱਲ ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ।
ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਵੈਲ ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਵੈਲ ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਵੈਲ ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਵੈਲ ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ, ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ, ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ, ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ, ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ ਸਤਿ ਸ੍ਰੀ ਅਕਾਲ, ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ। ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ। ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ। ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ।
ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ। ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ। ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ। ਜਿੰਦਾਬਾਦ। ਕੀ ਬਾਤ, thank you by, thank you. ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ। ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ।
ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।
ਆ ਦੇਖੋ ਬਾਈ ਜੀ, ਕਰਮਜੀਤ ਅਨਮੋਲ ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕੀ ਬਾਤ ਹੈ, ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ। ਆ ਦੇਖੋ, ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ, thank you ਬਾਈ। ਹੋ ਗਈ ਜੀ। ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਸੋ ਬਾਈ ਦਾ ਸਤਿ ਸ੍ਰੀ ਅਕਾਲ। ਜਿੰਦਾਬਾਦ। ਕੀ ਬਾਤ, thank you by, thank you, ਕੀ ਬਾਤ।
ਹੁਣੇ ਹੁਣੇ ਇਹ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ ਫਰੀਦਕੋਟ 'ਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੀ ਸਪੋਰਟ ਕਰਨ ਪਹੁੰਚੇ ਉਹਨਾਂ ਦੇ ਜਿਗਰੀ ਯਾਰ ਹਰਬੀ ਸੰਘਾ ਤੇ ਨਾਲ ਹੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆਏ ਨਜ਼ਰ। ਤੁਸੀਂ ਵੀ ਦੇਖੋ ਇਹ ਵੀਡੀਓ।